ਉਹਨਾਂ ਨੂੰ ਪਤਾ ਕਿ ਸੱਚ ਹੈ, ਇਹਨਾਂ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਚਿਹਰਾ ਉਹ ਬੇਨਕਾਬ ਹੋ ਚੁੱਕਾ ਹੈ। ਅੱਜ ਇਹਨਾਂ ਦਾ ਜੋ ਸੱਚ ਜਨਤਾ 'ਚ ਆ ਚੁੱਕਾ ਹੈ। ਮੈਂ channi ਜੀ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ ਲਓ bhagwant mann ਜੀ ਕੋਲ ਟਾਈਮ, ਬੁਲਾਓ ਉਹਨੂੰ, ਕਿੱਥੇ ਬੁਲਾਉਣਾ, ਉਸ ਚੌਂਕ ਦੇ ਵਿੱਚ ਮੈਂ ਤੁਹਾਡੇ ਨਾਲ ਜਾ ਕੇ ਦੇਣ ਨੂੰ ਤਿਆਰ ਹਾਂ।
ਤੇ ਜੇ ਗੱਲ ਕੀਤੀ ਜਾਵੇ, ਚਰਨਜੀਤ ਸਿੰਘ channi ਉਹਨਾਂ ਨੇ ਵੀ ਅੱਜ ਮੁੱਦਾ ਚੱਕਿਆ ਹੈ ਤੁਹਾਡੇ ਵੱਲੋਂ, ਕਹਿੰਦੇ ਮੈਂ ਵੀ sheetal ਅੰਗੁਰਾਲ ਨਾਲ ਖੜਾ ਹਾਂ ਅਗਰ ਉਹਨਾਂ ਕੋਈ ਬੇਇਨਸਾਫੀ ਹੁੰਦੀ ਹੈ। ਪਹਿਲਾਂ ਉਹ ਤੁਹਾਡੇ ਤੇ ਇਲਜ਼ਾਮ ਲਗਾਉਂਦੇ ਨੇ, ਹੁਣ ਉਹ ਕਹਿ ਰਹੇ ਕਿ ਮੈਂ ਵੀ ਖੜਾ ਨਾ।
ਉਹਨਾਂ ਨੂੰ ਪਤਾ ਕਿ ਸੱਚ ਹੈ, ਇਹਨਾਂ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਚਿਹਰਾ ਉਹ ਬੇਨਕਾਬ ਹੋ ਚੁੱਕਾ ਹੈ। ਅੱਜ ਇਹਨਾਂ ਦਾ ਜੋ ਸੱਚ ਜਨਤਾ 'ਚ ਆ ਚੁੱਕਾ ਹੈ। ਇਸ ਕਰਕੇ ਚਲੋ channi ਜੀ ਨੇ ਜੋ ਵਾਅਦਾ ਕੀਤਾ ਜਲੰਧਰ ਲੋਕਾਂ ਨਾਲ ਪੂਰਾ ਨਹੀਂ ਕੀਤਾ ਕਿ ਜਹਾਂ ਰਹੇਗਾ channi ਜਹਾਂ ਰਹੇਗਾ ਚਿੱਟਾ, ਚਿੱਟਾ ਤੇ ਰਹਿ ਗਿਆ। ਅੱਜ ਇੱਕ ਮਹੀਨਾ ਮੁੱਖ ਮੰਤਰੀ ਬਣਿਆ ਹੋ ਗਿਆ, ਕਿਸੇ ਵੀ ਮਾਂ ਦਾ ਦਰਦ ਜਾ ਕੇ ਨਹੀਂ ਸੁਣਿਆ। ਇਹਨਾਂ ਮਾਵਾਂ ਦੀ ਕੁੱਖਾਂ ਦੇ ਬੱਚੇ ਚਲੇ ਗਏ, ਕਿਸੇ ਵੀ ਲੋਕਾਂ ਦੀ ਗੱਲ ਕਿਹੜੇ ਅਫਸਰ ਨਾਲ ਕਰਾਈ ਹੈ, ਕਿਸ ਬੰਦੇ ਨੂੰ ਉਹਨਾਂ ਦੀ ਰਾਹਤ ਦਵਾਈ ਹੈ। ਇਸ ਕਰਕੇ ਚਲੋ ਅਗਰ channi ਜੀ ਕਹਿੰਦੇ ਆ ਕਿ ਮੇਰੇ ਨਾਲ ਜਾਣ ਨੂੰ ਤਿਆਰ ਹੈ, ਮੈਂ channi ਜੀ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ ਲਓ bhagwant mann ਜੀ ਕੋਲ ਟਾਈਮ, ਬੁਲਾਓ ਉਹਨੂੰ, ਕਿੱਥੇ ਬੁਲਾਉਣਾ, ਉਸ ਚੌਂਕ ਦੇ ਵਿੱਚ ਮੈਂ ਤੁਹਾਡੇ ਨਾਲ ਜਾ ਕੇ ਦੇਣ ਨੂੰ ਤਿਆਰ ਹਾਂ।
ਲੇਕਿਨ ਉਹ ਕਹਿ ਰਹੇ ਨੇ ਕਿ ਜਿਨ੍ਹਾਂ ਦਾ ਤੁਸੀਂ ਚਿੱਠਾ ਖੋਲ੍ਹਣ ਦੀ ਗੱਲ ਕਰ ਰਹੇ ਹੋ, ਜਿਨ੍ਹਾਂ ਤੇ ਆਰੋਪ ਲਗਾ ਰਹੇ ਹੋ, ਤੁਸੀਂ ਕਹਿੰਦੇ ਉਹਨਾਂ ਦੀ ਪੈਨ ਡਰਾਈਵ ਉਹਨਾਂ ਨੂੰ ਦੇਣ ਜਾ ਰਹੇ ਹੋ। ਕਹਿੰਦੇ ਅਗਰ ਦੇਣੀ ਹੈ ਤੇ ਤੁਸੀਂ ਪੰਜਾਬ ਦੇ ਰਾਜਪਾਲ ਨੂੰ ਦਿੰਦੇ ਜਾਂ ਸਾਨੂੰ ਲਿਆ ਕੇ ਦਿੰਦੇ, ਅਸੀਂ ਮੀਡੀਆ 'ਚ ਜਿਹੜਾ ਪੂਰਾ ਜਨਤਕ ਕਰ।
ਕੋਈ ਗੱਲ ਨਹੀਂ, ਬੜੀ ਜਲਦੀ ਅਗਰ ਸੀਐਮ ਸਾਹਿਬ ਨਹੀਂ ਲੈਣਗੇ ਇਹਨੂੰ, ਮੇਰੀ ਪਾਰਟੀ ਜੋ ਡਿਸੀਜਨ ਲਏਗੀ, ਅਸੀਂ ਰਾਜਪਾਲ ਕੋਲ ਜਾਣਾ ਹੈ, ਈਡੀ ਜਾਣਾ, ਸੀਬੀਆਈ ਜਾਣਾ, ਵਿਜੀਲੈਂਸ ਜਾਣਾ, ਜਿੱਥੇ ਵੀ ਪਾਰਟੀ ਮੇਰੀ ਡਿਸਾਈਡ ਕਰੇਗੀ, ਅਸੀਂ ਇਹਨਾਂ ਜਿਹੜੀਆਂ ਕਾਲੀਆਂ ਭੇਟਾਂ ਦੇ ਖਿਲਾਫ ਕਾਰਵਾਈ ਕਰਾਵਾਂਗੇ।
ਇੱਕ ਤੁਸੀਂ ਆਪਰੇਸ਼ਨ ਲੋਟਸ ਨੂੰ ਲੈ ਕੇ, ਕਿਉਂਕਿ ਕਾਫੀ ਚਰਚਾ ਦਾ ਵਿਸ਼ਾ ਬਣਿਆ ਰਿਹਾ, ਤੇ ਨਹੀਂ, ਮੈਂ ਇੱਕ ਗੱਲ ਕਰਨਾ ਚਾਹੁੰਦਾ, ਕਿਉਂਕਿ ਅਕਾਲੀ ਦਲ ਵੱਲੋਂ ਵੀ ਲੋਟਸ ਆਪਰੇਸ਼ਨ ਨੂੰ ਲੈ ਕੇ ਭਾਜਪਾ ਤੇ ਇੱਕ ਆਰੋਪ ਜ਼ਰੂਰ ਲਗਾਏ ਗਏ ਕਿ ਅਕਾਲੀ ਦਲ 'ਚ ਵੀ ਭਾਜਪਾ ਜਿਹੜਾ ਲੋਟਸ ਆਪਰੇਸ਼ਨ ਚਲਾ ਰਹੀ ਹੈ।
ਅੱਜ ਦਾ ਵਿਸ਼ਾ
ਲੇਕਿਨ ਜਿਹੜਾ ਆਪਰੇਸ਼ਨ ਲੋਟਸ ਨੂੰ ਲੈ ਕੇ ਐਫ ਆਈ ਆਰ ਦਰਜ ਕਰਵਾਈ ਗਈ ਸੀ, ਉਹਦਾ ਹਜੇ ਤੱਕ ਕੁਝ ਵੀ ਨਹੀਂ ਬਣਦਾ ਨਜ਼ਰ ਆ ਰਿਹਾ। ਨਾ ਕੋਈ ਬੰਦਾ ਉਹ 'ਚ ਅਰੈਸਟ ਹੋ ਰਿਹਾ, ਨਾ ਕੋਈ ਗ੍ਰਿਫਤਾਰੀ ਹੋ ਰਹੀ, ਨਾ ਕੋਈ ਉਹਨੂੰ ਪੁੱਛ ਰਿਹਾ ਦੁਬਾਰਾ।
ਇਹ ਸਾਰਾ ਕੁਝ ਆਮ ਆਦਮੀ ਪਾਰਟੀ ਦਾ ਡਰਾਮਾ ਹੈ। ਪਰ ਮੇਰਾ ਜਿਹੜਾ ਵਿਸ਼ਾ ਅੱਜ ਇੱਥੇ ਹੈ ਕਿ ਅੱਜ ਜਲੰਧਰ ਦੇ ਲੋਕ ਇਨਸਾਫ ਚਾਹੁੰਦੇ ਆ, ਅੰਦਰ ਲੋਕ ਇਹਨਾਂ ਜਿਹੜੇ ਦੋਗਲੇ ਲੋਕਾਂ ਦਾ ਚਿਹਰਾ ਬੇਨਕਾਬ ਕਰਨਾ ਚਾਹੁੰਦੇ
ਕਿਉਂਕਿ ਇੱਕ ਚੀਜ਼ ਹੋਰ ਹੈਗੀ ਆ, ਕਿਉਂਕਿ ਜਿਮਨੀ ਚੋਣਾਂ ਨੇ, ਔਰ ਇਹ ਵੀ ਹੁੰਦਾ ਕਿ ਜਦੋਂ ਜਿਮਨੀ ਚੋਣ ਆਉਂਦੀ ਹੈ ਤਾਂ ਖਾਸ ਕਰ ਸਰਕਾਰ ਜਿਹੜੀ ਹੁੰਦੀ ਹੈ ਉਹਨਾਂ ਦਾ ਹੀ ਕੈਂਡੀਡੇਟ ਲਗਭਗ ਜਿੱਤਦਾ ਹੈਗਾ। ਲੱਗਦਾ ਕਿ ਸਰਕਾਰ ਜਿਹੜਾ ਪੂਰਾ ਦਬਾਅ ਬਣਾ ਰਹੀ ਹੈ ਇਸ ਸਮੇਂ, ਕਿਉਂਕਿ ਆਰੋਪ ਤਾਂ ਬਹੁਤ ਲੱਗਦੇ ਨੇ।
ਇਹ ਦਬਾਅ ਨਾ ਬਣਾਉਂਦੇ ਹੁੰਦੇ, ਇਹ ਗਰੀਬ ਘਰ ਦੇ ਬੱਚੇ ਦੇ ਖਿਲਾਫ ਧੂੜ ਪ੍ਰਚਾਰ ਕਰ ਰਹੇ ਆ। ਨੱਬੇ ਐਮਐਲਏ, ਮੁੱਖ ਮੰਤਰੀ, ਧਰਮ ਪਤਨੀ, ਉਹਨਾਂ ਦੀ ਭੈਣ, ਪੈਂਤੀ ਚੇਅਰਮੈਨ, ਅਗਰ ਇਹਨਾਂ ਨੇ ਕੰਮ ਕੀਤੇ ਹੁੰਦੇ ਤਾਂ ਇਹਨਾਂ ਨੂੰ ਗਲੀਆਂ 'ਚ ਆਉਣ ਦੀ ਲੋੜ ਹੀ ਨਹੀਂ ਸੀ, ਲੋਕਾਂ ਨੇ ਵੋਟਾਂ ਹੀ ਆਮ ਆਦਮੀ ਨੂੰ ਪਾ ਦੇਣੀਆਂ ਸੀ। ਇਸ ਕਰਕੇ ਨਹੀਂ ਕੰਮ ਕੀਤਾ, ਅੱਜ ਤਾਂ ਸੜਕਾਂ ਦੇ ਵਿੱਚ, ਤਾਂ ਗਲੀ ਗਲੀ 'ਚ ਘੁੰਮ ਰਹੇ ਆ।
ਲੇਕਿਨ ਇੱਕ ਮੁੱਖ ਮੰਤਰੀ ਇਹ ਵੀ ਕਹਿੰਦੇ ਨੇ ਕਿ ਅਸੀਂ ਹੀ ਪਾਰਟੀ ਤੋਂ ਵਿਧਾਇਕ ਬਣਾਇਆ, ਅਸੀਂ ਸੰਸਦ ਬਣਾਏ, ਇਹ ਪੰਜਾਬ ਦੇ ਲੋਕਾਂ ਨਾਲ ਧੋਖਾ ਕਰਕੇ, ਪਾਰਟੀ ਨਾਲ ਧੋਖਾ ਕਰਕੇ, ਇਹ ਕਹਿੰਦੇ ਪਾਰਟੀ ਛੱਡ ਕੇ ਦੂਸਰੇ ਪਾਸੇ ਚੱਲ ਗਏ ਕਿਉਂਕਿ ਇਹਨਾਂ ਨੂੰ ਕੋਈ ਵੱਡੀ ਆਫਰ ਆ ਗਈ।
ਇਹ ਆਉਣ ਵਾਲੇ ਸਮੇਂ 'ਚ ਇਹਦਾ ਜਵਾਬ ਮਿਲ ਜਾਏਗਾ।
ਤੇ ਅੱਗੇ ਦੀ ਕਿਵੇਂ ਪਲੈਨਿੰਗ ਰਹੇਗੀ, ਅੱਗੇ ਕੀ ਸੋਚਦੇ ਹੋ? ਕਿ ਅੱਜ ਤਾਂ ਮੁੱਖ ਮੰਤਰੀ ਆਏ ਨਹੀਂ, ਹੁਣ ਤੁਸੀਂ ਇਹ ਪੈਨ ਡਰਾਈਵ ਉਹਨਾਂ ਤੱਕ ਪਹੁੰਚਾਉਂਗੇ ਜਾਂ ਕੋਈ ਹੋਰ ਜਿਹੜਾ ਜ਼ਰੀਆ?
ਬੜੀ ਜਲਦੀ ਇਹ ਤੇ ਤੁਹਾਨੂੰ ਜਵਾਬ ਮਿਲੇਗਾ। ਮੇਰੀ ਜੋ ਵੀ ਮੇਰੀ ਪਾਰਟੀ ਡਿਸਾਈਡ ਕਰੇਗੀ। ਲੀਗਲ ਕਾਰਵਾਈ ਕਰਨ ਨੂੰ ਅਸੀਂ ਤਿਆਰ ਬੈਠੇ ਹਾਂ। ਅਸੀਂ ਇੱਕ ਵਾਰ ਫਿਰ ਮੁੱਖ ਮੰਤਰੀ ਨੂੰ ਸਮੇਂ ਦਿੰਨੇ, ਕਿਤੇ ਵੀ ਤੁਸੀਂ ਬੁਲਾਓ, ਸੇ ਜਨਤਾ ਦੇ ਵਿੱਚ ਬੁਲਾਓ, ਮੈਂ ਦੁਬਾਰਾ ਫਿਰ ਇਹ ਤੁਹਾਨੂੰ ਐਵੀਡੈਂਸ ਦੇਣ ਨੂੰ ਤਿਆਰ ਹਾਂ। ਜਨਤਾ ਇਨਸਾਫ ਚਾਹੁੰਦੀ ਹੈ, ਜਨਤਾ ਇਹਨਾਂ ਕਾਲੀਆਂ ਭੇਡਾਂ ਦਾ ਚਿਹਰਾ ਬੇਨਕਾਬ ਕਰਨੀ ਚਾਹੁੰਦੀ।
ਪਾਕਿਸਤਾਨ ਤੋਂ ਤੁਹਾਨੂੰ ਕੋਈ ਕਾਲ ਆਈ ਕੋਈ ਨੰਬਰ ਤੋਂ?
ਮੇਰੇ ਪਰਿਵਾਰ ਨੂੰ ਥ੍ਰੈਟ ਕੀਤਾ ਜਾ ਰਿਹਾ, ਮੈਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ।
ਕਿਸ ਨੰਬਰ ਤੋਂ ਆ ਰਹੀ ਹੈ?
ਬਾਹਰਲੇ ਨੰਬਰਾਂ ਤੋਂ ਫੋਨ ਕੀਤਾ ਜਾ ਰਿਹਾ, ਪਰ ਮੇਰਾ ਪਰਿਵਾਰ ਕੋਈ ਡਰਨ ਵਾਲਾ ਨਹੀਂ, ਕੋਈ ਘਬਰਾਉਣ ਵਾਲਾ ਨਹੀਂ। ਮੇਰਾ ਪਰਿਵਾਰ ਬੈਕਫੁੱਟ ਤੇ ਜਾਣ ਵਾਲਾ ਨਹੀਂ। ਜਨਤਾ ਦੇ ਵਿੱਚ ਹੈ, ਜਨਤਾ ਦੀ ਸੇਵਾ ਕਰਾਂਗਾ। ਇਹ ਜੋ ਮਰਜ਼ੀ ਕਰ ਲੈਣ, ਪਰ ਵੋਟ ਦੇ ਖਾਤਰ ਬੜੀਆਂ ਘਟੀਆ ਹਰਕਤ ਕਰ ਰਹੇ ਆ।
ਆਖਰੀ ਸਵਾਲ ਮੇਰਾ, ਚਰਨਜੀਤ ਸਿੰਘ channi ਉਹਨਾਂ ਨੇ ਤੁਹਾਡੇ ਹੀ ਕਾਲ ਨੂੰ ਲੈ ਕੇ ਜਾਂ ਥ੍ਰੈਟ ਕਰਨ ਨੂੰ ਲੈ ਕੇ ਪੰਜਾਬ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਪਾਕਿਸਤਾਨ ਨਾਲ ਕਿਹਾ ਕਨੈਕਸ਼ਨ ਹੈ ਜਿਹੜਾ sheetal ਅੰਗੁਰਾਲ ਨੂੰ ਕਾਲ ਕਰਵਾਈ ਹੈ, ਇਹ ਸੱਚਾਈ ਹੈ?
ਇਹ ਵ- ਇਹ ਬਹੁਤ ਵੱਡਾ ਵਿਸ਼ੇ ਹੈ, ਜਾਂਚ ਦਾ ਵਿਸ਼ੇ ਹੈ। ਇਹ ਜਿਹੜੇ ਮੈਂ ਦੋ ਦਿਨ ਅੱਜ ਹੋ ਗਿਆ ਡੀਜੀਪੀ ਸਾਹਿਬ ਨੂੰ ਮੇਲ ਤੇ ਕੰਪਲੇਂਟ ਕੀਤੀ ਹੈ, ਹਜੇ ਤੱਕ ਮੈਨੂੰ ਕੋਈ ਵੀ ਜਵਾਬ ਵਾਪਸ ਨਹੀਂ ਆਇਆ।
ਜਾਂਚ ਕੌਣ ਕਰੇਗਾ ਇਹਦੀ?
ਇਹ ਪਤਾ ਨਹੀਂ, ਪੰਜਾਬ ਸਰਕਾਰ ਤੋਂ ਤਾਂ ਕੋਈ ਉਮੀਦ ਨਹੀਂ ਮੈਨੂੰ ਜੀ।
ਠੀਕ ਹੈ, ਬਿਲਕੁਲ। ਇਹ ਸਨ sheetal ਅੰਗੁਰਾਲ ਹੋਣੀ। ਇਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਨੂੰ ਮੈਂ ਹਜੇ ਵੀ ਸਮੇਂ ਦਿੰਦਾ ਹੈ ਕਿ ਉਹ ਮੇਰੇ ਤੋਂ ਸਬੂਤ ਲੈਣ ਤੇ ਜਿਹੜੇ ਕਾਲੇ ਚਿੱਠੇ ਨੇ ਇਹਨਾਂ ਦੇ ਨੇਤਾ ਦੇ, ਵਿਧਾਇਕਾਂ ਦੇ, ਉਹਨਾਂ ਬਾਰੇ ਉਹ ਐਕਸ਼ਨ ਲੈਣ। ਲੇਕਿਨ ਆਉਣ ਵਾਲਾ ਸਮੇਂ ਦੱਸੇਗਾ ਕਿ sheetal ਅੰਗੁਰਾਲ ਅੱਗੇ ਕੀ ਕਰਨ ਜਾ ਰਹੇ ਨੇ, ਕਿਉਂਕਿ ਸਵਾਲ ਤਾਂ ਬਹੁਤ ਸੀਗੇ ਲੇਕਿਨ ਉਹ ਕਿਤੇ ਨਾ ਕਿਤੇ ਜਿਹੜਾ ਸਵਾਲਾਂ ਤੋਂ ਬਚਦੇ ਵੀ ਨਜ਼ਰ ਆਏ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਸੌਰਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।